ਹੋਰ ਵਧੀਆ ਕੰਮ ਕਰਤਾ, ਕਪੂਰਥਲੇ ਵਾਲੇ ਨੇ ਕੁਝ ਹੋਰ ਕੰਮ ਕਰਤਾ, ਤਾਂ ਦੂਜੇ ਡੀਸੀਜ਼ ਆਪਸ 'ਚ ਗਰੁੱਪ ਬਣਵਾਤਾ ਉਹਨਾਂ ਦਾ। ਫਿਰ ਤੁਸੀਂ ਆਪਸ 'ਚ ਪੁੱਛੋ, ਇਹ ਤੁਸੀਂ ਕਿਵੇਂ ਕੀਤਾ, ਉਹ ਕਰੀ। ਇੱਕ ਮੈਂ ਹੋਰ ਦੱਸਦਾ, ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ 'ਚ ਕੀ ਕੀਤਾ? ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ, ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ 100 ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ Turnover 1.5 ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ 1.5 ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ ਇਹ ਪਹਿਲ।
ਇਹ ਪੂਰੇ ਪੰਜਾਬ ਕੇ ਫਿਰ ਪਾਇਲਟ ਪ੍ਰੋਜੈਕਟ ਸੰਗਰੂਰ ਤੋਂ ਉਸ ਤੋਂ ਬਾਅਦ
ਪੂਰੇ ਪੰਜਾਬ 'ਚ ਕਰ ਉਹ ਕਾਮਯਾਬ ਹੋ ਗਿਆ। ਹੁਣ ਪੂਰੇ ਪੰਜਾਬ 'ਚ ਉਹ ਕਿਤੇ 27% ਹੋ ਗਿਆ, ਕਿਤੇ 30% ਹੋ ਗਿਆ, ਲਾਗੂ ਹੋਣ ਲੱਗ ਗਿਆ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੀ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ 800, 1000 ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘੱਟ ਜਾਂਦੀ।